ਕਦੋਂ ਚੱਕ ਕੇ ਗਰਗ ਦੱਸ ਵੀ
ਕਿੰਨੇ ਪੈਸੇ ਦੀ ਕਿਹੜੇ ਕਰਦਾ
ਦੱਸ।
ਵੀਰੇ ਆਪਣੇ ਘਰੋਂ ਤਾਂ ਇੱਕ ਸਿਲੰਡਰ ਚੱਕ ਕੇ ਲੈ ਕੇ ਗਿਆ।
ਅੱਛਾ ਜੀ।
ਤੇ ਹਜ਼ਾਰ ਰੁਪਇਆ ਚੱਕ ਕੇ ਲੈ ਗਿਆ ਪੈਸੇ।
ਠੀਕ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੇ ਵੀ ਜਿਹੜਾ ਲੈ
ਆਪਣੇ ਸੀਸੀਟੀਵੀ ਕੈਮਰੇ ਚੈੱਕ ਕਰਾਏ ਸੀਗੇ ਵੀਰੇ ਤਾਂ ਪਤਾ ਲੱਗਿਆ ਸਾਨੂੰ ਵੀਰੇ।
ਜੀ,
ਅੱਜ ਫੜਿਆ ਗਿਆ।
ਅੱਜ ਫਿਰ ਮੰਨਿਆ ਵੀ ਇਹ।
ਅੱਜ ਮੰਨ ਵੀ ਗਿਆ ਹੁਣ।
ਵੇਚਣ ਆਇਆ ਵੀਰੇ ਹਜ਼ਾਰ ਰੁਪਏ ਤਿੰਨ ਸਿਲੰਡਰ ਜੀ।
ਅੱਛਾ, ਕਿਹਦੇ ਕੋਲ ਵੇਚਣ ਆਏ ਸੀ ਇਹ?
ਚਾਰ ਪੰਜ ਪਹਿਲਾਂ।
ਆ ਕਿਸੇ ਬੰਦੇ ਲਈ ਵੇਚਣ ਆਏ ਸੀਗੇ ਵੀਰੇ। ਆਪਣੇ।
ਉਹਨੇ ਸਾਨੂੰ ਦੱਸਤਾ।
ਉਹਨੂੰ ਸਾਨੂੰ ਬੁਲਾਇਆ। ਬਾਜ਼ਾਰ ਰੋਡ ਤੇ ਵੇਚਿਆ ਜੀ ਇਹਨੇ। ਆ ਦੇ ਵੀਰੇ, ਅੱਜ ਰੰਗੇ ਹੱਥੋਂ ਹੀ ਫੜਿਆ ਇਹ।
ਖਰੀਦਣ ਵਾਲਾ ਤੋਂ ਵੱਡਾ ਚੋਰ ਹੈ।
ਜਿਹੜੇ ਸਹੀ ਗੱਲ ਆ, ਸਹੀ ਆ।
ਇਹ ਤਾਂ ਗੱਲ ਚੋਰੀ ਦਾ ਮਾਲ ਖਰੀਦਣ ਵਾਲਾ
ਚੋਰੀ ਦਾ ਮਾਲ ਲਿੱਤਾ ਕਾਹਦੇ ਵਾਸਤੇ?
ਮਾਲ ਖਰੀਦਣ ਜਾਂਦਾ ਕਹਿੰਦਾ ਉਹਦਾ ਨਾਮ ਲਾ ਲਓ। ਮਾਸੀ ਦਾ ਮੁੰਡਾ ਲੱਗਦਾ ਆਪਣੀ ਦਾ ਉਹ। ਫੇਰ
ਨਾ ਨਾ, ਠੀਕ ਆ, ਸਹੀ ਗੱਲ ਆ।
ਮਾਸੀ ਦਾ ਮੁੰਡਾ ਉਹ।
ਤਿੰਨ ਸਿਲੰਡਰ ਇਹਦੇ ਕੋਲ ਹੋਰ ਨੇ। ਮੈਨੂੰ ਕਹਿੰਦਾ ਹਜ਼ਾਰ ਰੁਪਏ ਦਾ ਇੱਕ ਸਿਲੰਡਰ ਦੇ ਦੂੰਗਾ ਵੀ ਤਿੰਨ ਸਿਲੰਡਰ ਤੁਸੀਂ ਮੈਨੂੰ ਹਜ਼ਾਰ ਰੁਪਇਆ ਦਿਓ, ਮੈਂ ਤੁਹਾਨੂੰ ਘੰਟੇ 'ਚ ਸਿਲੰਡਰ ਲਿਆ ਕੇ ਦਿੰਨਾ ਜੀ। ਪਾਸੋਂ ਇਹਨੂੰ ਫੜਿਆ ਦੀ ਪਤਾ ਨਹੀਂ ਕਿਹੜੀ ਗੱਲੋਂ ਫੇਰ ਛੱਡਤਾ ਇਹਨੂੰ। ਹੁਣ ਫੇਰ ਦੁਬਾਰਾ ਇਹ ਕੰਮ ਕਰ ਰਿਹਾ।
ਕਿਸ ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪ੍ਰਸ਼ਾਸਨ ਫੜ ਵੀ ਲੈਂਦਾ ਫਿਰ ਛੱਡ ਦਿੰਦਾ।
ਇਹ ਤਾਂ ਮਿਲੀ ਭੁਗਤ ਹੋ ਸਕਦੀ ਹੈ।
ਵੀਰੇ ਸਾਨੂੰ ਸਾਨੂੰ ਤਾਂ ਵੀਰੇ ਇਨਸਾਫ ਚਾਹੀਦਾ ਬਸ।
ਆ ਬਾਈ ਦਾ
ਕੀ ਮੰਗ ਕਰਦੇ ਹੋ ਹੁਣ?
ਮੰਗ ਸਾਨੂੰ ਤਾਂ ਐਂ ਕਰਦੇ ਆ ਵੀਰੇ, ਸਾਨੂੰ ਤਾਂ ਇਨਸਾਫ ਚਾਹੀਦਾ।
ਇਸ ਹਿਸਾਬ ਨਾਲ ਤਾਂ ਲੋਕਾਂ ਦਾ ਘਰੇ ਰਹਿਣਾ ਹੀ ਡਰ ਹੈ। ਕਦੋਂ ਚੱਕਿਆ ਗਿਆ? ਸਵੇਰ ਦਾ ਟਾਈਮ।
ਅਠਾਰਾਂ ਤਰੀਕ ਨੂੰ ਇਹਨਾਂ ਦਾ ਚੱਕਿਆ ਗਿਆ ਘਰੇ ਪਰ ਇਹਦੇ ਘਰੇ ਵੜ ਕੇ।
ਇਹਦਾ ਵੀ ਮੰਨ ਗਿਆ।
ਫੋਨ ਕੇ ਲੈ ਕੇ ਗਿਆ।
ਫੋਟੋ ਵੀ ਹੈ।
ਵੀਡੀਓ ਪਈ ਹੈ, ਸੀਸੀਟੀਵੀ ਵੀ ਦੇਖੀ ਹੈ ਜੀ, ਸੀਸੀਟੀਵੀ ਚ ਆਪਣੇ ਕੈਮਰੇ
ਬੰਦੇ ਦੀ ਵੀਡੀਓ
ਮੰਨ ਹੀ ਗਿਆ ਇਹ।
ਵੀਡੀਓ ਵਗੈਰਾ ਪਈ ਹੈ ਵੀਰੇ। ਜਿੰਦੇ ਤੋੜ ਕੇ ਲੈ ਕੇ ਗਿਆ ਵੀਰੇ ਨਾਲੇ ਸੱਤ ਵੀਰੇ ਮਾੜਾ ਜਿਹਾ
ਵਿੱਕੀ ਵੀਡੀਓ
ਵੀਡੀਓ ਦਿਖਾਓ ਜੀ ਜਿੰਦੇ। ਆ ਗਿਆ ਬਾਈ।
ਤਿੰਨ ਸਿਲੰਡਰ ਨੇ।
ਸਿਲੰਡਰ ਕਿੱਥੇ?
ਸਿਲੰਡਰ ਦਾ ਲੈ ਗਏ।
ਸਿਲੰਡਰ ਦਾ ਲੈ ਗਏ।
ਹੈ ਕਿੱਥੇ ਸਿਲੰਡਰ? ਹੁਣ ਕੀ ਤਾਂ ਹੀ ਵੇਚਣਾ?
ਸਿਲੰਡਰ ਦੇਖੋ ਜੀ, ਸਾਡਾ ਸਿਲੰਡਰ ਸਾਨੂੰ ਦੇਤਾ ਇਸ ਬੰਦੇ ਨੇ।
ਦੇਤਾ ਜੀ
ਸਿਲੰਡਰ ਹੁੰਦੇ ਹੋਣਾ ਤਾਂ ਹੀ ਮੈਨੂੰ ਕੋਈ ਦਿਓ, ਨਾਲ ਸਮਾਨ ਵੀ ਦੱਸੋ ਕਿੱਥੇ ਸਿਲੰਡਰ ਹੈ।
ਨਾਲ ਹੋਣੀ ਉਹ ਕਰੋ ਪ੍ਰਚਾਰ।
ਗੱਡੀ ਜੀ ਸਾਹਮਣਾ।
ਹਾਂ ਨਾ, ਮੈਂ ਆ ਗਿਆ, ਆਪਾਂ ਚੱਲਦੇ ਗੱਡੀ 'ਚ ਚੱਲਦੇ ਉੱਥੇ ਹੀ, ਸਾਰੇ ਚੱਲਦੇ ਥਾਣੇ।
ਚਾਚਾ।
ਓਏ ਉਹ ਬਾਜ਼ਾਰ ਚੋਂ ਤਾਂ ਕਿਸੇ ਨੇ ਦੇਖੀ ਹੋਊਗਾ ਉਹਨੂੰ ਸਿਲੰਡਰ
ਆ ਦੇ ਤਾਂ ਹੀ ਨਾ ਕੈਮਰਾ ਚੱਲ ਰਿਹਾ।
ਓਏ ਆ ਜਵਾਕ ਨੇ ਦੇਖਿਆ ਇਹ।
ਆ ਹੁਣ ਪਤਾ ਲੱਗੂਗਾ ਜੀ।
ਜਿਹਨੂੰ ਜਾਣਦਾ ਨਹੀਂ ਉਹਦਾ ਹੀ ਬਣਾਂਗਾ ਯਾਦ ਰਹੂ ਤੇਰੇ।
ਹਾਂ,
ਮੂੰਹ
ਕੋਈ ਯਾਰ ਇਹਦਾ।
ਆ ਦੇ ਕਿੱਧਰ ਜਾ ਰਿਹਾ।
ਇੱਧਰ ਬਾਜ਼ਾਰ ਨੂੰ ਗਿਆ। ਰਾਣਾ ਗਿਆ ਇਹਦਾ।
ਕਿਸੇ ਨੂੰ ਸ਼ੱਕ ਵੀ ਨਹੀਂ ਪਿਆ।
ਉੱਧਰ ਗਿਆ ਇਹ ਯਾਰ।
ਕੀ ਨਾਮ ਹੈ ਜੀ?
ਵਿਕਾਸ ਕੁਮਾਰ ਹੈ ਜੀ।
ਜੀ, ਅੱਜ ਕੀ ਗੱਲਬਾਤ ਹੋਈ ਹੈ?
ਅੱਜ ਸਾਨੇ ਰੰਗੇ ਹੱਥ ਚੋਰ ਫੜੇ ਜੀ।
ਜੀ।
ਸਾਡੇ ਘਰੇ ਕੱਲ੍ਹ ਨੂੰ ਸਿਲੰਡਰ ਚੱਕ ਕੇ ਲੈ ਗਏ ਸੀਗੇ ਜੀ।
ਅੱਛਾ।
ਹਾਂ ਜੀ, ਤੇ ਅੱਜ ਫੜ ਲਿਆ ਜੀ ਚੋਰ ਜੀ।
ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਇਹੀ ਚੋਰ ਜਿਹੜਾ ਸਿਲੰਡਰ ਲੈ ਕੇ ਗਿਆ?
ਇਹ ਬੰਦਿਆਂ ਨੂੰ ਪਤਾ ਲੱਗਿਆ ਜੀ ਜਿਹਦੇ ਲਵੇ ਵੇਚਣ ਗਿਆ ਸੀਗਾ ਜੀ।
ਅੱਛਾ ਜੀ।
ਹਾਂ ਜੀ, ਉਹਦੇ ਕਰਕੇ ਸਾਨੂੰ ਪਤਾ ਲੱਗਿਆ, ਉਹੀ ਬੰਦਾ ਸਾਨੂੰ ਫੜਾ ਕੇ ਗਿਆ। ਅੱਜ ਕਹਿੰਦਾ ਫਿਰ ਤਿੰਨ ਸਿਲੰਡਰ ਕਹਿੰਦਾ ਫੇਰ ਵੇਚਣੇ ਨੇ ਜੀ। ਉਹ ਬੰਦਾ ਸਾਡੇ ਲਵੇ ਲਿਆਇਆ ਜੀ, ਮੰਡੀ 'ਚ ਅਸੀਂ ਕੰਮ ਕਰ ਰਹੇ ਸੀਗੇ ਜੀ। ਉਹ ਲਿਆਇਆ ਮੰਡੀ 'ਚ, ਅਸੀਂ ਗੱਲਬਾਤ ਕਰੀ ਪਹਿਲਾਂ ਇਹਦੇ ਨਾਲ, ਕਹਿੰਦਾ ਮੇਰੇ ਲਵੇ ਪਏ ਨੇ, ਕਹਿੰਦਾ ਤਿੰਨ ਸਿਲੰਡਰ, ਕਹਿੰਦਾ ਹਜ਼ਾਰ ਰੁਪਏ 'ਚ ਤੁਹਾਨੂੰ ਤਿੰਨ ਸਿਲੰਡਰ ਦੇ ਦੂੰਗਾ।
ਅੱਛਾ।
ਮਹਾ ਕੋਈ ਨਹੀਂ ਵੀਰੇ, ਅਸੀਂ ਆ ਰਹੇ ਹਾਂ, ਦੋ ਕੁ ਤਿੰਨ ਮੁੰਡਿਆਂ ਨੂੰ ਬੁਲਾਇਆ ਸਾਨੇ, ਮਹਾ ਕੋਈ ਨਹੀਂ ਤੇਰਾ ਸਿਲੰਡਰ ਲੈਂਦੇ ਆ। ਮਹਾ ਇਹਨੂੰ ਖੜਾਇਆ ਦੋ ਕੁ ਮਿੰਟ, ਜਦ ਸਾਨੇ ਯਾਰ ਦੋਸਤ ਆਪਣੇ ਬੁਲਾਏ, ਉਦੋਂ ਬਾਅਦ ਤਾਂ ਸਾਨੇ ਫੜ ਲਿਆ ਵੀਰੇ।
ਜੀ। ਕੋਈ ਸੀਸੀਟੀਵੀ ਵਗੈਰਾ ਵੀ ਕਹਿ ਰਹੇ ਨੇ ਵੀ ਸਾਹਮਣੇ ਆਈ ਹੈ ਕੋਈ?
ਉਹ ਤੋਂ ਬਾਅਦ ਕਿਵੇਂ ਵੀਰੇ?
ਕੋਈ ਸੀਸੀਟੀਵੀ ਤਸਵੀਰਾਂ ਵੀ ਕਹਿ ਰਹੇ ਨੇ ਵੀ।
ਹਾਂਜੀ ਹਾਂਜੀ ਵੀਰੇ, ਸਾਡੇ ਕੋਲ ਵੀਡੀਓ ਪ੍ਰੂਫ ਸਾਰਾ ਕੁਝ ਪਿਆ, ਫੋਟੋਆਂ ਪਈਆਂ ਨੇ ਵੀਰੇ ਇਹਦੀਆਂ, ਸਾਰਾ ਕੁਝ ਪਿਆ, ਸਾਰਾ ਕੁਝ ਸਿਲੰਡਰ ਚੱਕਦਾ ਨਜ਼ਰ ਆਉਂਦਾ ਵੇ, ਸਾਰਾ ਕੁਝ ਪਿਆ ਆਪਣੇ ਲਵੇ ਵੀਰੇ, ਸਭ ਕੁਝ ਪ੍ਰੂਫ।
ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਣਕਾਰੀ ਦੇ ਦਿੱਤੀ?
ਹਾਂ ਹਾਂ ਵੀਰੇ, ਫੋਨ ਕਰਿਆ, ਵੀਹ ਕੁ ਮਿੰਟ ਹੋਏ ਨੇ ਵੀਰੇ, ਹਜੇ ਤੱਕ ਤਾਂ ਆਏ ਨਹੀਂ ਹੈਗੇ ਪ੍ਰਸ਼ਾਸਨ ਵੀਰੇ।
ਪਹਿਲਾਂ ਵੀ ਫੜਾਇਆ ਗਿਆ?
ਦੋ ਦਿਨ ਪਹਿਲਾਂ ਵੀ ਮੈਨੂੰ ਲੱਗਦਾ ਕਾਕੜੇ ਰੋਡ ਤੇ ਇਹ ਫੜਿਆ ਗਿਆ ਸੀਗਾ ਵੀਰੇ, ਨਵੇਂ ਬੱਸ ਸਟੈਂਡ ਤੇ, ਨਵੇਂ ਬੱਸ ਸਟੈਂਡ ਤੇ ਫੜਿਆ ਗਿਆ ਸੀ ਵੀਰੇ, ਮੈਨੂੰ ਲੱਗਦਾ ਥਾਣੇ ਵਾਲਿਆਂ ਨੇ ਫੜਿਆ ਸੀ ਵੀਰੇ, ਫੇਰ ਛੱਡਤਾ ਇਹ।
ਕੀ ਮੰਗ ਕਰਦੇ ਹੋ ਜੀ?
ਵੀਰੇ ਮੰਗ ਤਾਂ ਇਹੀ ਕਰਦੇ ਕਿ ਇਹ ਤੇ ਵੀ ਫੜ ਕੇ ਇਹਨੂੰ ਪਰਚੇ ਪੁਰਚੇ ਤੇ ਪਵਾਓ ਜੀ।
ਕੀ ਨਾਮ ਹੈ ਜੀ?
ਹਰੀਸ਼ ਕੁਮਾਰ ਜੀ।
ਜੀ ਭਾਜੀ, ਕੀ ਗੱਲਬਾਤ ਹੋਈ ਅੱਜ?
ਇਹ ਚੋਰ ਫੜਿਆ ਜੀ ਸਿਲੰਡਰ ਚੱਕਦਾ ਜੀ, ਤੇ ਇਹਨੇ ਕੱਲ੍ਹ ਨੂੰ ਮੇਰੇ ਦੋਸਤ ਦੇ ਕਦੋਂ ਸਿਲੰਡਰ ਚੱਕਿਆ ਸੀ ਤੇ ਅੱਜ ਫੜ ਲਿਆ ਇਹ। ਇਹਦੇ ਜੇਬ ਚੋਂ ਪੇਚਕਸ ਵੀ ਨਿਕਲਿਆ ਤੇ ਅਸੀਂ ਪੁਲਿਸ ਅਧਿਕਾਰੀ ਨੂੰ ਅਪੀਲ ਕਰਦੇ ਹਾਂ ਵੀ ਇਸ ਬੰਦੇ ਤੇ ਨੱਥ ਪਾਈ ਜਾਵੇ, ਨਹੀਂ ਤਾਂ ਗਰੀਬ ਬੰਦੇ ਦਾ ਰਹਿਣਾ ਬਹੁਤ ਔਖਾ ਹੈ।
ਜੀ ਭਾਜੀ, ਪਿਛਲੇ ਦਿਨ ਇਸ ਚੋਰ ਨੂੰ ਜਿਹੜਾ ਆਪਣੇ ਪੁਰਾਣੇ ਬੱਸ ਸਟੈਂਡ, ਨਵੇਂ ਬੱਸ ਸਟੈਂਡ ਕੋਲ ਫੜਿਆ ਗਿਆ ਸੀ ਲੇਕਿਨ ਮੁੜ ਤੋਂ ਚੋਰੀਆਂ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ। ਬਿਲਕੁਲ ਗਲਤ ਗੱਲ ਹੈ ਜੀ ਇਹ ਤਾਂ, ਇਸ ਤਰ੍ਹਾਂ ਛੱਡਿਆ ਤਾਂ ਗਰੀਬ ਜਨਤਾ ਦਾ ਰਹਿਣਾ ਬਹੁਤ ਔਖਾ ਹੈ ਜੀ। ਇਸ ਤਰ੍ਹਾਂ ਘਰੇ ਚ ਤਾਂ ਦਿਨ ਦਿਹਾੜੇ ਘਰ 'ਚ ਚੋਰੀ ਹੋਈ ਹੈ ਜੀ, ਨਾਲੇ ਤਾਂ ਪੈਸੇ ਲੈ ਗਿਆ, ਨਾਲੇ ਸਿਲੰਡਰ ਲੈ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਦਿੱਤਾ ਜਾਵੇ, ਇਸ ਬੰਦੇ ਤੇ ਨੱਥ ਪਾਈ ਜਾਵੇ, ਨਹੀਂ ਤਾਂ ਦਿਨੋਂ ਦਿਨ ਚੋਰੀਆਂ ਵਧਣਗੀਆਂ ਜੀ।
ਚੋਰੀਆਂ ਵਧ
ਕੀ ਨਾਮ ਹੈ ਜੀ?
ਬਸ ਇਹ ਹੈ ਜੀ, ਬਸ ਜਿਹੜੇ ਚੋਰ ਨੇ ਨੱਥ ਪਾਈ ਜਾਵੇ ਜੀ, ਸਰੇਆਮ ਚੋਰੀਆਂ ਹੋ ਰਹੀਆਂ ਨੇਗੀਆਂ। ਕੋਈ ਮੇਰੀ ਭਰਜਾਈ ਆ ਬੈਂਕੇ ਲੱਗੀ ਹੋਈ, ਚਲੋ ਘਰੋਂ ਉਰਾ ਪਰਾਂ ਹੋਏਗੇ, ਨਾਲ ਦੀ ਨਾਲ ਚੱਕ ਕੇ ਜਿੰਦਾ ਤੋੜ ਕੇ ਸਿਲੰਡਰ ਚੱਕ ਕੇ ਲੈ ਗਿਆ ਇਹ।
ਅੱਛਾ ਜੀ।
ਚਲੋ ਮੂਵੀ ਬਣੀ ਆ ਗਿਆ ਕੈਮਰੇ 'ਚ ਇਹ, ਤੇ ਅੱਜ ਪਛਾਣਿਆ ਗਿਆ। ਅਸੀਂ ਪਛਾਣ ਪਛਾਣਿਆ ਗਿਆ, ਸਿਲੰਡਰ ਵੇਚਦਾ ਪਛਾਣਿਆ ਗਿਆ, ਹਜ਼ਾਰ ਰੁਪਏ ਤਿੰਨ ਸਿਲੰਡਰ ਵੇਚ ਰਿਹਾ ਸੀ ਇਹ।
ਜੀ, ਕੀ ਨਾਮ ਹੈ ਜੀ?
ਹਰਵਿੰਦਰ ਸਿੰਘ ਜੀ।
ਅੱਜ ਕੀ ਗੱਲਬਾਤ ਹੋਈ ਹੈ ਭਾਜੀ?
ਇਹ ਅਠਾਰਾਂ ਤਰੀਕ ਨੂੰ ਸਿਲੰਡਰ ਚੱਕਿਆ ਸੀ ਮੇਰੇ ਘਰੋਂ ਜੀ।
ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਉੱਥੇ ਪੁਲਿਸ ਵਾਲਿਆਂ ਨੇ ਫੜ ਕੇ ਰੱਖਿਆ ਜੀ, ਦੁਬਾਰਾ ਫੇਰ ਛੱਡ ਦਿੱਤਾ ਇਹ।
ਅੱਛਾ।
ਦੁਬਾਰੇ ਫੇਰ ਚੋਰੀਆਂ ਕਰਦੇ ਆ, ਅੱਜ ਫੇਰ ਸਿਲੰਡਰ ਚੱਕਿਆ ਗਿਆ, ਫੜਦਾ ਫੜਿਆ ਗਿਆ ਦੁਬਾਰੇ ਫੇਰ।
ਜੀ। ਨਹੀਂ, ਅੱਜ ਤੁਸੀਂ ਚੋਰ ਨੂੰ ਜਿਹੜਾ ਦੁਬਾਰੋਂ ਫੜਿਆ, ਦੁਬਾਰੋਂ ਚੋਰੀ ਕੀਤੀ ਗਈ?
ਦੁਬਾਰੇ ਚੋਰ, ਦੋ ਸਿਲੰਡਰ ਫੇਰ ਕਰੇ ਨੇ ਚੋਰੀ।
ਅੱਛਾ।
ਇਹਦੀ ਜੇਬ ਚੋਂ ਪੇਚਕਸ ਨਿਕਲਿਆ ਨਾਲ।
ਤਿੰਨ ਸਿਲੰਡਰ ਵੇਚਣ ਆਏ ਸੀ।
ਠੀਕ ਹੈ ਜੀ। ਪ੍ਰਸ਼ਾਸਨਿਕ ਅਧਿਕਾਰੀ ਨੂੰ ਇਹਦੀ ਜਾਣਕਾਰੀ ਦਿੱਤੀ ਹੈ ਕਿਸੇ ਨੇ?
ਦਿੱਤੀ ਹੋਈ ਹੈ ਜੀ ਪੁਲਿਸ।
ਕਿੰਨਾ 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 ਕੁ ਸਮਾਂ ਹੋ ਚੁੱਕਿਆ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਦੱਸਿਆ?
ਪਹਿਲਾਂ ਹੀ ਉਹਦਾ ਵੀਹ ਮਿੰਟ ਹੋਏ ਨੇ।
ਕੋਈ ਅਧਿਕਾਰੀ ਪਹੁੰਚਿਆ?
ਕੋਈ ਨਹੀਂ ਹਜੇ ਤੱਕ ਆਇਆ, ਹਜੇ ਤੱਕ ਕੋਈ ਨਹੀਂ ਆਇਆ।